ਪਹਿਲਾਂ ਤਾਂ ਬੋਤਲਾਂ ਦੇਖ ਲਓ, ਇਹੀ ਦੱਸਦੀ ਆ ਵੀ ਕਿੰਨਾ ਪੁਰਾਣਾ ਮਾਲ ਹੋਊਗਾ ਹਨਾ। ਤੇ ਖੁਸ਼ਬੂ, ਹਾਏ ਹਾਏ ਹਾਏ, ਸਵਾਦ ਆ ਜਾਊਗਾ। ਸੱਜਣੋ, ਆਪਾਂ ਕਹਿਣੇ ਹੁੰਨੇ ਆ ਵੀ ਜਿੰਨੀ ਦਾਰੂ ਪੁਰਾਣੀ ਹੋਊਗੀ ਉਨੀ ਘੈਂਟ ਹੋਊ। ਦੂਜੀ ਗੱਲ ਹੁੰਦੀ ਆ ਅਫੀਮ ਦੀ, ਉਹ ਵੀ ਉਨੀ ਘੈਂਟ ਹੋਊ। ਹੁਣ ਮੈਂ ਇੱਕ ਅਫੀਮ ਤੋਂ ਬਣਿਆ ਕਹਿ ਸਕਦੇ ਆ ਖੁਸ਼ਬੂਆਂ ਦਿੰਨੇ ਆ। ਹੈਗੀਆਂ ਤਾਂ ਥੋੜੀਆਂ ਜਿਹੀਆਂ ਮਹਿੰਗੀਆਂ ਨੇ, ਆ ਖਾਸ ਤੇ ਆ ਊਦ। ਪਹਿਲਾਂ ਤਾਂ ਬੋਤਲਾਂ ਦੇਖ ਲਓ, ਇਹੀ ਦੱਸਦੀ ਆ ਵੀ ਕਿੰਨਾ ਪੁਰਾਣਾ ਮਾਲ ਹੋਊਗਾ ਹਨਾ। ਤੇ ਖੁਸ਼ਬੂ, ਹਾਏ ਹਾਏ ਹਾਏ, ਸਵਾਦ ਆ ਜਾਊਗਾ। ਇਹ 'ਚੋਂ ਤਾਂ ਮੈਨੂੰ ਲੱਗਦਾ ਅਫੀਮ ਵਰਗੀ ਆਉਂਦੀ ਹੈਗੀ। ਮੰਗਾ ਲਓ ਇੱਕ ਵਾਰੀ, ਚਾਹੇ ਘੱਟ ਮੰਗਾ ਕੇ ਦੇਖ ਲਿਓ, ਫੋਨ ਤੇ ਰੇਟ ਪੁੱਛ ਲਓ, ਘੱਟ ਮੰਗਾ ਲਿਓ। ਦੁਬਾਰੇ ਤਾਂ ਮੈਨੂੰ ਪਤਾ ਤੁਸੀਂ ਮੰਗਾਉਂਦੇ ਜਾਓਗੇ, ਮੰਗਾਉਂਦੇ ਜਾਓਗੇ। ਤੁਸੀਂ ਨਹੀਂ, ਤੁਹਾਡੇ ਤਾਂ ਆਂਢੀ ਗੁਆਂਢੀ ਵੀ ਕਹਿਣਗੇ ਵੀ ਤੁਹਾਡੇ ਘਰੋਂ ਜਿਹੜੀ ਖੁਸ਼ਬੂ ਆਉਂਦੀ ਆ, ਸਾਨੂੰ ਵੀ ਲਿਆ ਦਿਓ। ਮਿਲੂਗੀ ਅਲਕਾਬਾ fragrance ਮਲੇਰਕੋਟਲੇ ਵਾਲਿਆਂ ਤੋਂ। ਨੰਬਰ ਸਕਰੀਨ ਤੇ ਦਿੱਤਾ ਹੋਇਆ, ਐਡਰੈਸ ਵੀ ਦਿੱਤਾ ਹੋਇਆ, ਆ ਜਾਓ ਜਾਂ ਘਰੇ ਮੰਗਾ ਲਓ। ਅਮਰੀਕਾ ਤੱਕ ਇਹ ਫ੍ਰੀ ਦੇ ਵਿੱਚ ਪਹੁੰਚਾਉਂਦੇ ਨੇ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।